ਗੱਲ ਕਰੀ ਬਾਬਾ ਇਹਨਾਂ।
ਜੇ ਗੱਲ ਮੇਰੇ ਨਾਲ ਕੋਈ ਗੱਲ ਨਹੀਂ ਹੋਈ ਯਾਰ ਵੀਰੇ, ਮੈਂ ਆਉਂਦਾ ਹੀ ਨਹੀਂ ਜੇ ਗੱਲ ਹੋਈ ਹੁੰਦੀ।
ਉਹ ਤਾਂ ਮੈਂ ਦੱਸਦਾ ਬਾਬਾ, ਇਹਨਾਂ ਨੇ ਪਾਉਂਦੇ ਨੇ ਗੋਲਕ 'ਚ ਪਾਉਂਦੇ ਨੇ।
ਉਹ ਤਾਂ ਫੌਜੀ ਜਿਹੜੇ ਬੰਦੇ ਗਏ ਨੇ ਅਸੀਂ ਕਿਹੜਾ ਆਪ ਲੈਂਦੇ ਆ?
ਜੇ ਤਾਂ ਘਰੇ ਨੀ ਜਾਂਦਾ ਕੋਈ ਤਾਂ ਦੱਸੋ ਵੀ ਘਰੇ ਨੀ ਜਾਂਦਾ ਫਲਾਣਾ।
ਇਹ ਗੱਲ ਕਰ ਦੇਖ ਗੱਲ ਮੈਨੂੰ
ਮੈਂ ਦੱਸਦਾ ਤੁਹਾਨੂੰ ਗੱਲ ਬਾਹਲੀ ਗੱਲ।
ਸਾਡਾ ਭਾਈ 2100 ਦੇਖੋ ਸਾਡੇ ਨਾਲ
ਰੁਪਈਏ ਦੇ ਦੋਗੇ ਤਾਂ ਵੀਡੀਓ ਬੰਦ ਹੋ ਜੂ। ਜਦੋਂ ਰੁਪਈਏ ਦੇ ਦੋਗੇ, ਰੁਪਈਏ ਦੇ ਦੋਗੇ ਤਾਂ ਵੀਡੀਓ ਬੰਦ ਹੈ, ਵੀਡੀਓ ਹੀ ਚੱਲੂ। ਰੁਪਈਏ ਦੇ ਦੇ ਰੁਪਈਏ, ਵੀਡੀਓ ਤਾਂ ਹੀ ਬਣੂਗੀ, ਵੀਡੀਓ ਹੀ ਬਣੂ ਬਾਈ। ਮੇਰੀ ਗੱਲ ਸੁਣ, ਜਦੋਂ ਰੁਪਈਏ ਧਰ ਦੇਂਗਾ ਹੱਥ ਤੇ ਵੀਡੀਓ ਦੀ ਬੰਦ ਹੋ ਜੂਗੀ।
ਇੰਨਾ ਤੱਤਾ ਹੋ ਕੇ ਨਹੀਂ ਕੰਮ ਚੱਲਦਾ ਹੈਗਾ, ਇੰਨਾ ਤੱਤਾ ਹੋ ਕੇ ਨਹੀਂ ਕੰਮ ਚੱਲਦਾ।
ਜਿਹੜੀ ਗੱਲ ਕਰੀਏ ਤੇ ਗੱਲ ਸੁਣੋ, ਆਪਾਂ ਗੁਰੂ ਘਰ ਬੈਠੇ ਆ, ਸਾਡੇ ਨਾਲ ਗੱਲ ਹੋਈ ਆ ਫੌਜੀ ਹੋਰਾਂ ਦੀ ਜਿਹੜੀ ਕਮੇਟੀ ਨਾਲ ਆ।
ਸਿਆਣੀ ਗੱਲ ਕਰੋ ਯਾਰ।
ਆਪਾਂ ਇਹ ਕਹੇ ਅਸੀਂ
ਗੱਲ ਕਰੋ ਵੀ ਗੋਲ ਅਸੀਂ ਉਹ ਪਾਏ ਗੋਲ 2100 ਤੁਹਾਨੂੰ ਮਿਲੂਗਾ।
ਵਾਹ ਫੌਜੀ ਆ ਗਿਆ।
2100 ਫੜੋ, ਪਾਓ ਗੋਲਕ ਵਿੱਚ, ਸਿੱਧੀ ਗੱਲ। ਤੁਸੀਂ ਗੱਲ ਸੁਣੋ, ਪਹਿਲਾਂ ਗੱਲ ਸੁਣੋ, ਵੀਡੀਓ ਬੂੜਾਂ 'ਚ ਕੋਈ ਕਿੰਨੀ ਪਾਈ ਜਾਓ, ਗਲਤ ਪਾਓ, ਗਲਤ ਹੋਏ, ਇਨਸਾਫ ਦਾ ਇਨਸਾਫ ਰਹਿਣਾ।
ਬਾਬਾ ਜੀ, ਗੱਲ ਤਾਂ ਇਹੀ ਆਪਣੀ ਕਲੀਅਰ ਕੱਟ ਗੱਲ ਹੋਈ ਸੀ।
ਫੌਜੀ ਸਾਹਿਬ ਦੇਖੋ,
ਹਾਂ, ਬਿਲਕੁਲ। ਤੁਸੀਂ ਉਹ ਗੱਲ ਨੂੰ ਪਤਾ ਕੀ ਆ, ਬਦਲੀ ਨਾ ਕਰੋ। ਮੈਂ ਬਿਲਕੁਲ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ। ਇਹ ਗੱਲ ਬਿਲਕੁਲ ਕਲੀਅਰ। ਫਿਰ ਤੁਸੀਂ ਇਹ ਕਿਉਂ ਕਿਹਾ, ਮੈਨੂੰ ਐਂ ਦੱਸੋ ਵੀ ਤੁਸੀਂ ਇਹ ਕਿਉਂ ਕਿਹਾ ਵੀ ਇਹ ਤਾਂ ਗਲਤ ਆ? ਫਿਰ ਮੈਂ ਕਿਹਾ
ਫਿਰ ਗਲਤ ਗੱਲ ਹੈਗੀ ਐ, ਫਿਰ ਗਲਤ ਗੱਲ ਹੈਗੀ ਐ।
ਆਪਣੀ ਗੱਲ ਨਹੀਂ ਹੋਈ, ਇਹਨਾਂ ਨਾਲ ਗੱਲ ਹੋਈ ਆ ਬਸ।
ਚੜਾਵਾ ਚੱਕਣਾ ਯਾਰ ਗ੍ਰੰਥੀ ਦੇ ਮੂਹਰੋਂ ਚੱਕਣਾ ਇਹ ਗਲਤ ਹੈ।
ਨਹੀਂ, ਫਿਰ ਇਹ ਤਾਂ ਪਤਾ ਕਿਵੇਂ ਮੈਂ
ਤੁਸੀਂ ਇਹਨੂੰ ਠੀਕ ਸਮਝਦੇ ਹੋ, ਐਂ ਦੱਸੋ। ਇੱਕ ਮਿੰਟ, ਤੁਸੀਂ ਆਪਦੀ ਜ਼ੁਬਾਨੀ ਦੱਸੋ। ਤੁਸੀਂ ਤਾਂ ਇਹਦਾ ਤੁਸੀਂ ਨੇ ਵੀ ਕਿਹਾ ਵੀ ਇਹ ਗਲਤ ਹੈ।
ਗਲਤ ਤਾਂ ਮੈਂ ਵੀ ਕਿਹਾ।
ਇਹ ਤਾਂ ਮੈਂ ਵੀ ਕਹਿੰਦਾ ਗਲਤ ਹੈ।
ਨਹੀਂ, ਜਦੋਂ ਗਲਤ ਕਹਿਤਾ ਕਿਤੋਂ ਫੇਰ ਮਹਾਂ ਜੀ ਕਮੇਟੀ ਦਾ ਫੈਸਲਾ, ਮਹਾਂ ਜੀ ਕਮੇਟੀ ਦਾ ਫੈਸਲਾ, ਉਹਦੇ ਕਰਕੇ ਬਾਬਾ ਭੀਮ ਨਹੀਂ ਕਰ ਰਿਹਾ ਹੈ, ਫਿਰ ਕੀ ਫਰਕ ਰਹਿ ਗਿਆ?
ਜਦੋਂ ਹੈ ਹੀ ਗਲਤ ਹੈ। ਤੁਸੀਂ ਫੈਸਲਾ ਸਹੀ ਆ ਕਿ ਨਾ ਤੁਸੀਂ ਇਹ ਅਸੀਂ ਵੀ ਕਰਦੇ ਸੀ ਫਿਰ।
ਨਹੀਂ ਨਹੀਂ, ਬਿਲਕੁਲ ਦੱਸੀ ਆ।
ਫਿਰ ਇਹਨਾਂ ਨੇ ਮੈਨੂੰ ਤੁਸੀਂ ਕਰੋਗੇ ਅਸੀਂ ਚੱਕਾਂਗੇ।
ਉਹ ਇੱਕ ਮਿੰਟ ਆ।
ਉਹ ਚੱਕ ਕੇ ਗੋਲਕ ਚ ਪਾਤਾ, ਉਹ ਬਾਬਾ ਕਹਿੰਦਾ ਸੀ ਵੀ ਮੇਰਾ ਇਹ।
ਜੇ ਸਾਨੂੰ ਕਿਹਾ ਹੁੰਦਾ ਭਾਈ ਸਾਹਿਬ, ਅਸੀਂ ਜਮੀ ਵੀ ਨਹੀਂ ਆ ਗੁਰਦੁਆਰੇ ਬੈਠੇ ਅਸੀਂ
ਚੜਾਵਾ ਤਾਂ ਅਸੀਂ ਗੋਲਕ ਚ ਪਾਵਾਂਗੇ ਚੱਕ ਕੇ।
ਉਹ ਕਿਹੜਾ ਤੁਸੀਂ ਨੇ ਦਿੱਤਾ ਹੈ ਜਾਂ ਤੁਸੀਂ ਨੇ ਤੁਹਾਨੂੰ ਅਸੀਂ ਕਹਿ ਕੇ ਲਿਆ ਵੀ ਸਾਨੂੰ ਭਾਈ ਉਰੇ ਮੱਥਾ ਟੇਕੋ।
ਫਿਰ ਐਂ ਕਰੋ ਜੀ, ਕੱਲ ਨੂੰ ਆ ਕੱਲ ਨੂੰ ਲੈ ਲਿਓ, ਕੱਲ ਨੂੰ ਧਰ ਲਿਓ।
ਬਾਬਾ ਜੀ, ਪਤਾ
ਅਸੀਂ
ਬੰਦੇ ਸੰਗਤ ਸਾਡੇ ਆਈਏ ਤਾਂ ਹੀ ਧਰੇ ਨੇ।
ਮੈਂ ਤਾਂ ਹੀ ਕਹਿ ਰਿਹਾ ਜੀ।
ਨਹੀਂ, ਕਲੀਅਰ ਕੱਟ ਗੱਲ ਹੋਈ ਆ ਬਾਬਾ ਜੀ।
ਅਸੀਂ ਕੱਲ ਨੂੰ ਕਾਹਤੋਂ ਆਵਾਂਗੇ?
ਨਹੀਂ, ਉਹੀ ਅੱਜ ਵਿਹਲੇ ਬਹਿ ਕੇ ਅੱਜ ਬਜਾਈ ਤੇ ਲਿਆ।
ਭਾਈ ਕੋਈ ਵਿਹਲਾ ਨਹੀਂ, ਭਾਈ ਸਾਹਿਬ ਕੋਈ ਵਿਹਲਾ ਨਹੀਂ, ਵਿਹਲੇ ਬਹਿ ਕੇ ਬਜਾਈ ਚੱਲੋ।
ਫਿਰ ਸੰਗਤ ਪਹਿਲਾਂ ਦੱਸਣਾ ਦੀ ਕਮੇਟੀ ਦਾ ਫੈਸਲਾ, ਫਿਰ ਪਹਿਲਾਂ ਦੱਸਣਾ ਦੀ ਕਮੇਟੀ ਦਾ ਫੈਸਲਾ।
ਤਾਂ ਭਾਈ ਚੜਾਵਾ
ਚਲੋ ਆਪਣਾ ਪਤਾ ਕੀ ਆ, ਬਹੁਤ ਮੈਂ ਇਹ ਚੀਜ਼ ਬਿਲਕੁਲ ਨਹੀਂ ਨਾ ਕਿਹੜੀ ਗੱਲ ਹੋਈ ਆ।
ਗੱਲ ਕਰਕੇ ਨੇ ਹੋਰ ਤਿਆਰ ਆ ਲੈ ਸੀ ਗੱਲ ਹੋਈ ਨਹੀਂ।
ਆਪਾਂ ਮੈਂ ਤੁਹਾਨੂੰ ਦੱਸ ਦਿੰਦਾ।
ਤੁਹਾਡੀ ਗੱਲ ਚਲੋ ਅਸੀਂ ਮੰਨਦੇ ਆ ਹਨਾ, ਤੇ ਪਰ ਤੁਸੀਂ ਧੱਕਾ ਬਹੁਤ ਕਰਿਆ ਇਸ
ਧੱਕਾ ਨਹੀਂ, ਜੋ ਸਾਨੂੰ ਮਾਲਕ ਨੇ ਦੱਸਿਆ ਅਸੀਂ ਤਾਂ ਉਹੀ ਕਰਨਾ ਸੀ।
ਤੁਹਾਨੂੰ 2100 ਕਰਿਆ ਮਿਲਦਾ, ਮਿਲਿਆ ਨੂੰ।
ਬਿਲਕੁਲ।
ਫਿਰ ਪਹਿਲਾਂ ਸਾਨੂੰ ਪਹਿਲਾਂ ਦੱਸਣਾ ਦੀ ਨਾ ਵੀ ਬਾਜ ਵਾਲੇ ਪੈਸੇ ਨਹੀਂ ਮਿਲਦੇ, ਹਰ ਮਾਜ ਵਾਲੇ ਪੈਸੇ ਨਹੀਂ। ਬੋਲਦੇ ਤੁਸੀਂ ਕਿਉਂ ਬੋਲਦੇ ਹੋ? ਬੋਲਦਾ ਕਿਉਂ ਆ ਬੰਦਾ? ਬੋਲਦਾ ਕਹਿੰਦਾ ਹਾਰਮੋਨੀਅਮ ਵਾਲੇ ਪੈਸੇ ਨਹੀਂ ਚੱਕਣੇਗੇ, ਹਾਰਮੋਨੀਅਮ ਵਾਲੇ ਪੈਸੇ ਜਿਹੜੇ ਗ੍ਰੰਥੀ ਦੇ ਹੁੰਦੇ ਨੇ।
ਦਾਵਾ ਹੈ।
ਕੋਈ ਤੁਸੀਂ ਬਹਿ ਕੇ ਗੱਲ ਕਰੋ, ਆਹ ਬੰਦਾ ਗੱਲ।
ਲੋਕਾਂ ਨੂੰ ਤਾਂ ਪਤਾ ਲੱਗੂ ਵੀ ਲੋਕਾਂ ਕੀ ਜਲੂਸ ਨਿਕਲਦਾ ਅੱਜ ਕੱਲ ਦੀ ਕਮੇਟੀਆਂ ਦੇ।
ਜਲੂਸ ਕਾਹਦਾ ਕੱਢੇਗਾ?
ਜਲੂਸ ਹੀ ਹੈ, ਜਲੂਸ ਹੀ ਹੈ, ਤਾਂ ਹੀ ਨਿਕਲੂ। ਸਾਡੇ ਪੈਸੇ ਨਹੀਂ, ਫੋਨ ਵੀਡੀਓ ਹੀ ਬਣਾਵਾਂਗੇ ਜਦੋਂ ਜਲੂਸ ਕਢਾ ਰੱਖਿਆ ਕਮੇਟੀਆਂ ਦਾ।
ਤੇਰੇ ਨਾਲ ਚੰਗਾ ਬੰਦਾ
ਪੈਸੇ ਦੇ ਪੈਸੇ ਉਦੋਂ ਮਿਲਣਗੇ।
ਬਾਬਾ ਜੀ, ਬਾਬਾ ਜੀ, ਇੱਕ ਮਿੰਟ, ਹੈਲੋ।
ਵੀਡੀਓ ਤੇ ਜਦੋਂ ਫਿਰ ਤੂੰ ਬੋਲਦਾ ਕਿਵਾਂ?
ਨਹੀਂ, ਇੱਕ ਮਿੰਟ ਬਾਬਾ ਜੀ।
ਆਹ ਦੇਖ ਲਓ ਜੀ, ਜਿਹੜੇ ਕੀਰਤਨ ਦੀ ਭੇਟਾ ਹੋਈ ਹੈ। ਬਣਾ ਲੈ, ਲੈ ਬਣਾ ਲੈ, ਕਿੱਡੀ ਗੱਲ ਹੈ, ਬਣਾ ਲੈ ਵੀਡੀਓ, ਬਣਾਈ ਚੱਲ ਵੀਡੀਓ, ਬਣਾਈ ਚੱਲ। ਆਹ ਦੇਖ ਲਓ ਜੀ, ਜਿਹੜੀ ਕੀਰਤਨ ਦੀ ਭੇਟਾ ਹੋਈ ਹੈ, ਕਹਿੰਦੇ ਗੁਰਦੁਆਰੇ ਦੀ ਗੋਲਕ ਚ ਪਾਓ। ਆਹ ਸਾਰੇ ਤੁਸੀਂ ਕਹਿੰਦੇ ਹੋ, ਤੁਸੀਂ ਕਹਿੰਦੇ ਹੋ। ਫਿਰ ਤੂੰ ਬੋਲਦਾ ਕਿਵੇਂ ਵਿੱਚ? ਫਿਰ ਤੂੰ ਬੋਲਦਾ ਕਿਵੇਂ ਵਿੱਚ? ਫਿਰ ਤੂੰ ਬੋਲਦਾ ਕਿਵੇਂ ਵਿੱਚ? ਵਾਹ ਓਏ, ਤੇਰੇ ਵਰਗੇ ਬਹੁਤ ਦੇਖੇ ਨੇ।
ਕੀ ਗੱਲ ਆ ਬਾਬਾ? ਬਾਬਾ, ਕੀ ਗੱਲ ਹੈ?
ਉਹ ਜਿਹੜੇ ਕੀਰਤਨ ਦੀ ਭੇਟਾ ਹੋਈ ਐ, ਖੜ ਜਾ, ਹੱਥ ਨਾ ਫੜ ਮੇਰਾ, ਠੀਕ ਹੈ ਨਾ? ਕਿਤੇ ਹੋਰ ਫਿਰ।
ਜੋਤ ਲਿਆ ਕੱਢ।
ਉਹ ਸਾਨੂੰ ਤਾਂ ਆਉਂਦੀ ਨਹੀਂ। ਤੂੰ ਗੁਰੂ ਘਰ ਫਿਰਦਾ ਸਿਰ ਢੱਕ ਲੈ, ਤੂੰ ਗੁਰੂ ਘਰ ਫਿਰਦਾ ਸਿਰ ਢੱਕੇਗਾ।
ਕਿਉਂ ਕਾ ਭਾਗਾ, ਤੁਹਾਨੂੰ ਪਤਾ ਨਹੀਂ ਕਿਸੇ ਨੂੰ ਗੱਲ ਦਾ।
ਗੱਲ ਕੀ ਹੋਈ ਹੈ ਜੀ ਜਿਹੜੀ ਕੀਰਤਨ ਦੀ ਭੇਟਾ ਹੋਈ? ਫਿਰ ਕਰਤਾ ਲਈ।
ਲਿਆ, ਲਿਆ ਚੱਕ ਕੇ, ਬਾਜਾ ਚੱਕ ਲੈ, ਕਿੰਨੇ ਨੇ ਦੇਖਾਂਗੇ, ਪਤਾ ਨਹੀਂ ਕਿੰਨਾ ਕੁ ਭਰਮ।
ਸ਼ਾਂਤੀ ਨਾਲ ਗੱਲ ਕਰੋ, ਟਿਕਾਈ
ਨਹੀਂ ਚੱਕ ਕੇ ਹਾਰਮੋਨੀਅਮ ਕੱਢ ਲੈ, ਕਿੰਨੇ?
ਓਏ ਹੋਰ ਬਣਾ ਲਾ ਚਾਹੇ ਚਾੜ ਦੀ, ਕਿੱਡੀ ਗੱਲ ਐ, ਮੈਨੂੰ ਕੀ ਚੱਕਰ ਐ? ਮੈਨੂੰ ਇਹ ਚੀਜ਼ਾਂ ਨਾਲ ਕੋਈ ਚੱਕਰ ਨਹੀਂਗਾ, ਕਿਤੇ ਮਰਜ਼ੀ ਅੜ ਜੀ। ਵਾਹ ਓਏ ਤੇਰੇ। ਆਹ ਦੇਖ ਲਓ ਜੀ, ਅੱਜ ਕੱਲ ਦੀਆਂ ਕਮੇਟੀਆਂ ਦੇ ਹਾਲ, ਗੁਰੂ ਘਰਾਂ ਦੀਆਂ ਕਮੇਟੀਆਂ ਦੇ ਹਾਲ। ਕਹਿੰਦੇ ਜਿਹੜੇ ਕੀਰਤਨ ਦੇ ਪੈਸੇ ਹੋਏ ਨੇ ਹਾਰਮੋਨੀਅਮ ਤੇ, ਕਹਿੰਦੇ ਉਹ ਤਾਂ ਅਸੀਂ ਦਿੰਦੇ ਹੀ ਨਹੀਂਗੇ, ਇਹ ਤਾਂ ਸਾਡੇ ਕਹਿੰਦੇ ਕਮੇਟੀ ਦਾ ਰੂਲ ਹੈ। ਦੇਖ ਲਓ, ਹੁਣ ਮੈਂ ਹਾਰਮੋਨੀਅਮ ਚੋਂ ਪੈਸੇ ਕੱਢਦਾ, ਕਹਿੰਦੇ ਅਸੀਂ ਤਾਂ ਪੈਸੇ ਹੀ ਨਹੀਂ ਦਿੰਦੇ ਹੈਗੇ। ਦੇਖ ਲਓ ਅੱਜ ਕੱਲ ਦੀਆਂ ਕਮੇਟੀਆਂ ਦੇ ਹਾਲ। ਇੱਕ ਮਿੰਟ ਜੀ, ਇੱਕ ਮਿੰਟ, ਦਿਖਾਉਣਾ ਤੁਹਾਨੂੰ ਸਾਰਾ ਕੁਝ। ਆਹ ਦੇਖ ਲਓ ਜੀ, ਹਾਰਮੋਨੀਅਮ ਹੈ। ਹੁਣ ਇਹਦੇ ਪੈਸੇ ਕਹਿੰਦੇ ਜਿਹੜੇ ਪੈਸੇ ਬਣੇ ਨੇ, ਉਹ ਕਹਿੰਦੇ ਪੈਸੇ ਕਹਿੰਦੇ ਗੁਰੂ ਘਰ ਦੇ ਗੋਲਕ ਚ ਪਾਓ। ਦੇਖ ਲਓ ਅੱਜ ਕੱਲ ਦੇ ਕਮੇਟੀਆਂ ਦੇ ਹਾਲ। ਤੇ ਹੁਣ ਦੇਖਦੇ ਆਂ।
ਨਾਲ ਕੀ ਕਾਹਦੇ ਲਈ ਰੌਲਾ ਪਾਇਆ ਤੁਸੀਂ? ਕਹਾ ਚੱਕੋ, ਮੱਥੇ ਨਾ ਮਾਰੋ।
ਆ ਦੇਖ ਲਓ।
ਪਤਾ ਨਹੀਂ ਕੀ ਹੋਊਗਾ।
ਗੁਰੂ ਘਰ ਕੀਰਤਨ ਵਾਲਿਆਂ ਦੀਆਂ ਭੇਟਾਂ ਨੂੰ ਐ ਮੰਨਣ ਲੱਗੇ ਨੇ। ਇਹ ਤਾਂ ਹੁੰਦੀ ਨਹੀਂ, ਇਹ ਤਾਂ ਹੁੰਦੀ ਨਹੀਂ, ਇਹ ਤਾਂ ਹੁੰਦੀ ਨਹੀਂ। ਵੀਡੀਓ ਤਾਂ ਹੁੰਦੀ ਨਹੀਂ ਬੰਦ, ਵੀਡੀਓ ਤਾਂ ਹੁੰਦੀ ਨਹੀਂ ਬੰਦ, ਵੀਡੀਓ ਨਹੀਂ ਹੁੰਦੀ। ਆ ਲੈ ਚੱਕ ਲਓ, ਆ ਦੇਖ ਲਓ।
ਆ ਦੇਖ ਲਓ ਕਿੰਨੇ ਹੋਣਗੇ, ਲੈ ਜਾਓ, ਆ ਲਓ।
ਲੈ ਲਓ ਪੈਸੇ, ਲੈ ਲਓ।
500 ਰੁਪਿਆ।
ਢੇਰੀ ਲੱਗਦੀ ਆ ਤੁਹਾਨੂੰ। ਆ ਦੇਖ ਲਓ, ਇੱਕ ਤਾਂ ਆ ਕਮੇਟੀ 'ਚ ਬੰਦਾ, ਇੱਕ ਕਮੇਟੀ 'ਚ ਬੰਦਾ ਹੈਗਾ, ਆਓ ਖੜਾ, ਦੇਖ ਲਓ।
ਹਾਂ, ਕੀ ਕਹਿਣਾ ਦੱਸ?
ਹਾਂ।
ਦੱਸ ਕੀ
ਕੀ ਕਹਿਣਾ, ਕੀ ਚਾਹੀਦਾ ਹੈ, ਦੱਸ ਕੀ ਚਾਹੀਦਾ ਹੈ? ਓਏ ਯਾਰ ਤੂੰ ਮੇਰੀ ਗੱਲ ਸੁਣ ਓਏ, ਤੂੰ ਕਮੇਟੀ ਚ ਆਉਣਾ ਯਾਰ, ਉਹੀ ਮਰੀ ਜਾਂਦਾ ਬਈ। ਮੈਨੂੰ ਤਾਂ ਹੈ ਨਹੀਂ, ਠੀਕ ਹੈ ਨਾ? ਮੈਨੂੰ ਤਾਂ ਹੈ ਨਹੀਂ, ਮੈਨੂੰ ਤਾਂ ਹੈ ਨਹੀਂ, ਮੈਨੂੰ ਤਾਂ ਅੱਗ ਹੈ ਨਹੀਂ, ਮੈਨੂੰ ਤਾਂ ਹੈ ਨਹੀਂ, ਠੀਕ ਹੈ ਨਾ? ਜਾਣਦਾ ਹੋਏਗਾ ਫਿਰ, ਜਾਣਦਾ ਹੋਏਗਾ।
ਪਲੀਜ਼ ਰਿਕਵੈਸਟ ਮੇਰੀ।
ਤੂੰ ਕੀ ਕਰਦਾ ਜੀ ਛੋਟੇ ਹੁੰਦੇ ਸਾਰਾ ਕੁਝ? ਜਰੇ ਤਾਂ ਹੀ ਬਣੂ, ਠੀਕ ਹੈ, ਵੀਡੀਓ ਤਾਂ ਹੀ ਬਣੂਗੀ।